ਵਿਕਰਮਜੀਤ ਸਿੰਘ majithia ਮੁਸੀਬਤਾਂ ਦੇ ਨਾਲ ਘਿਰਦਾ ਜਾ ਰਿਹਾ ਹੈ। ਪਹਿਲਾਂ ਵਿਜੀਲੈਂਸ ਨੇ ਕੀ ਕੁਝ ਕੱਢ ਕੇ ਲਿਆਂਦਾ, ਹਜੇ ਉਸ ਦੀਆਂ ਸਫਾਈਆਂ ਹੀ ਦਿੱਤੀਆਂ ਜਾ ਰਹੀਆਂ ਸਨ ਕਿ ਇੱਕ ਹੋਰ ਸੱਪ ਬਾਹਰ ਆ ਗਿਆ ਏ ਖੁੱਡ ਚੋਂ। ਹੁਣ ਆਇਆ ਏ ਕਿ ਇੱਕ ਔਰਤ ਆ ਜਿਸ ਨੂੰ ਪੈਂਹਠ ਲੱਖ ਰੁਪਈਆ ਬਿਕਰਮਜੀਤ ਸਿੰਘ majithia ਨੇ ਭੇਜਿਆ ਏ। ਕੌਣ ਆ ਉਹ ਔਰਤ ਤੇ ਕਿਉਂ ਭੇਜਿਆ ਪੈਂਹਠ ਲੱਖ ਰੁਪਈਆ, ਕੀ ਸੰਬੰਧ ਆ, ਸਾਰੀ ਗੱਲ ਤੁਹਾਨੂੰ ਦੱਸਾਂਗੇ। ਦਰਅਸਲ ਗੱਲ ਇਹ ਆ ਕਿ ਬਿਕਰਮਜੀਤ ਸਿੰਘ majithia ਦੇ ਉੱਤੇ ਵਿਜੀਲੈਂਸ ਦਾ ਸਕੰਜਾ ਕੱਸਦਾ ਜਾ ਰਿਹਾ ਹੈ ਤੇ ਦੂਜੇ ਪਾਸੇ ਇੱਕ ਦੂਜੇ ਜਿਹੜਾ ਸਰਕਾਰੀ ਵਕੀਲ ਆ ਉਹ ਆਪਣੇ ਦਾਅਵੇ ਪੇਸ਼ ਕਰ ਰਿਹਾ ਹੈ ਤੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਏ ਦਾ ਵਕੀਲ ਆ ਉਹਨੇ ਤਾਂ ਗੱਲ ਇੱਥੋਂ ਤੱਕ ਕਹਿ ਦਿੱਤੀ ਆ ਕਿ ਜਿਹੜੇ ਸਰਕਾਰ ਦਾਅਵੇ ਕਰ ਰਹੀ ਹੈ ਸ਼ਿਮਲੇ ਵਾਲੀ ਪ੍ਰਾਪਰਟੀ ਦੇ, ਜੇਕਰ ਉਹ ਸੱਚ ਹੋਇਆ ਤੇ ਉਹ ਕੇਸ ਲੜਨੋਂ ਉਹ ਛੱਡ ਜਾਵੇਗਾ। ਇੱਥੋਂ ਤੱਕਰ ਗੱਲ ਕਹਿ ਦਿੱਤੀ ਹੈ। ਦੋਵੇਂ ਵਕੀਲ ਬੜੇ ਤਾਕਤਵਰ ਆ, ਮੰਨੇ ਪਰਮੰਨੇ ਵਕੀਲ ਆ, ਪਰ ਦੂਜੇ ਪਾਸੇ ਜਿਹੜੀ ਗੱਲ ਹੁਣ ਨਿਕਲ ਕੇ ਆਈ ਆ, ਇਸ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਏ ਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ। ਕਿਉਂਕਿ ਆਪਾਂ ਵੇਖਿਆ ਪਹਿਲੀ ਵਾਰ ਨਹੀਂ ਹੋਣ ਲੱਗਾ, ਹਰਿਆਣੇ ਦਾ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਤੇ ਉਸ ਦਾ ਬੇਟਾ ਅਜੇ ਚੌਟਾਲਾ, ਜਿਨ੍ਹਾਂ ਨੂੰ ਭੁਪਿੰਦਰ ਸਿੰਘ ਹੁੱਡਾ ਕਾਂਗਰਸ ਦਾ ਮੁੱਖ ਮੰਤਰੀ ਸੀ ਜਿਹੜਾ, ਉਸ ਨੇ ਲਗਭਗ ਲਗਭਗ ਦਸ ਸਾਲ ਜੇਲ੍ਹ 'ਚ ਰੱਖਿਆ ਸੀ ਸੇਮ ਕੇਸ ਦੇ ਵਿੱਚ। ਤੇ ਆਪਾਂ ਜਾਣਦੇ ਹਾਂ ਹਰਿਆਣੇ ਦੇ ਵਿੱਚ ਚੌਟਾਲਿਆਂ ਦੀ ਪਾਰਟੀ ਇਨੈਲੋ ਦਾ ਕਿੰਨਾ ਦਬਦਬਾ ਹੁੰਦਾ ਸੀ। ਉਹ ਸਾਰੇ ਦਾ ਸਾਰਾ ਦਬਦਬਾ ਜਿਹੜਾ ਉਹ ਖਤਮ ਕਰ ਦਿੱਤਾ ਸੀ ਭੁਪਿੰਦਰ ਸਿੰਘ ਹੁੱਡੇ ਨੇ। ਤੇ ਇੱਥੇ ਇੱਕ ਨਾਲ ਨਿਕਲ ਕੇ ਗੱਲ ਹੋਰ ਸਾਹਮਣੇ ਆ ਰਹੀ ਹੈ, ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਵੀ ਹੁਣ ਬਿਕਰਮਜੀਤ ਸਿੰਘ ਮਜੀਠੀਏ ਤੋਂ ਪਾਸਾ ਵੱਟ ਰਹੇ ਆ। ਕੀ ਕਾਰਨ ਹੈ? ਕਿਉਂਕਿ ਆਪਾਂ ਸਭ ਨੇ ਵੇਖਿਆ ਜਥੇਦਾਰਾਂ ਦੀ ਜਦੋਂ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਸੀ, ਬਿਕਰਮਜੀਤ ਸਿੰਘ ਮਜੀਠੀਏ ਨੇ ਉਸ ਦੇ ਉੱਤੇ ਇਤਰਾਜ਼ ਜਤਾਇਆ ਸੀ। ਉਹ ਜਿਹੜਾ ਗੱਲ ਕਹੀ ਸੀ, ਇਤਰਾਜ਼ ਜਤਾਇਆ ਸੀ, ਉਹ ਸਿੱਧਾ ਸਿੱਧਮ ਸੁਖਬੀਰ ਬਾਦਲ ਨੂੰ ਚੁਣੌਤੀ ਦਿੱਤੀ ਸੀ। ਉਦੋਂ ਤੋਂ ਹੀ ਇਹ ਲੱਗ ਰਿਹਾ ਸੀ ਕਿ ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਸਿੰਘ majithia ਭਾਵੇਂ ਭੈਣ ਭਰਾ, ਪਰ ਸੁਖਬੀਰ ਬਾਦਲ ਦੇ ਨਾਲ ਹੁਣ ਵਧੀਆ ਕੋਈ ਟਿਊਨਿੰਗ ਨਹੀਂ ਹੋ ਰਹੀ।
ਸਬੰਧ ਕੋਈ ਵਧੀਆ ਨਹੀਂ ਰਹਿ ਗਏ ਵਿਕਰਮਜੀਤ ਮਜੀਠੀਏ ਦੇ। ਹਾਲਾਂਕਿ ਅਕਾਲੀ ਦਲ ਨੇ ਪ੍ਰੋਟੈਸਟ ਕੀਤਾ, ਉਹਨਾਂ ਦਾ ਵੱਡਾ ਲੀਡਰ ਅੰਦਰ ਗਿਆ, ਪਰ ਜਿਸ ਤਰੀਕੇ ਦੇ ਨਾਲ ਖੁੱਲ੍ਹ ਕੇ ਮੀਡੀਆ ਦੇ ਸਾਹਮਣੇ ਪੱਖ ਰੱਖਣਾ ਚਾਹੀਦਾ ਸੀ, ਉਹ ਪੱਖ ਅਕਾਲੀ ਦਲ ਵੱਲੋਂ ਨਜ਼ਰ ਨਹੀਂ ਆ ਰਿਹਾ। ਹਰਸਿਮਰਤ ਕੌਰ ਬਾਦਲ ਵੀ ਖੁੱਲ੍ਹ ਕੇ ਬਸ ਇੱਕੋ ਸਟੇਟਮੈਂਟ ਦਿੱਤੀ ਹੈ, ਉਸ ਤੋਂ ਬਾਅਦ ਮਜੀਠੀਏ ਵਾਲੇ ਕੇਸ ਤੇ ਨਹੀਂ ਬੋਲੇ, ਤੇ ਸੁਖਬੀਰ ਸਿੰਘ ਬਾਦਲ ਨੇ ਵੀ ਸਿਰਫ ਇੱਕ ਜਿਹੜਾ ਸੰਕੇਤਕ ਜਾਂ ਧਰਨਾ ਦੇ ਕੇ ਉਸ ਤੋਂ ਬਾਅਦ ਉਹਨਾਂ ਨੇ ਵੀ ਕੋਈ ਹਿਲਜੁਲ ਨਹੀਂ ਕੀਤੀ। ਹੁਣ ਗੱਲ ਆ ਗਈ ਕਿ ਕਿਹੜੀ ਜਨਾਨੀ ਹੈ ਜਿਹਨੂੰ ਪੈਂਹਠ ਲੱਖ ਰੁਪਈਆ ਟਰਾਂਸਫਰ ਕੀਤਾ majithia ਪਰਿਵਾਰ ਨੇ। ਸ਼ਿਮਲੇ ਵਾਲੀ ਜਿਹੜੀ ਸ਼ਿਮਲੇ ਵਾਲਾ ਘਰ ਆ, ਉੱਥੋਂ ਇੱਕ ਰਜਿਸਟਰੀ ਮਿਲੀ ਆ, ਉੱਥੇ ਕਾਗਜ਼ਾਂ ਦੇ ਵਿੱਚੋਂ ਪਤਾ ਲੱਗਿਆ ਕਿ ਸਤਿਆਜੀਤ ਸਿੰਘ ਮਜੀਠੇ ਦੇ ਖਾਤੇ ਦੇ ਵਿੱਚੋਂ ਪੈਂਹਠ ਲੱਖ ਰੁਪਈਆ ਟਰਾਂਸਫਰ ਹੋਇਆ ਕਿਸੇ ਲੇਡੀਜ਼ ਦੇ ਨਾਂ। ਹਾਲੇ ਤੱਕ ਉਸ ਦਾ ਜਿਹੜਾ ਨਾਮ ਜਨਤਕ ਨਹੀਂ ਹੋਇਆ, ਅੱਗੇ ਆਉਣ ਵਾਲੇ ਸਮੇਂ 'ਚੋਂ ਪਤਾ ਲੱਗਾ।